ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ ਇੱਕ ਵਾਰੀ ਫੇਰ ਨਵੀਂ ਤੇ ਵਧੀਆ ਵੀਡੀਓ ਦੇ ਵਿੱਚ। ਸਾਰਾ ਕੰਪਨੀ ਦਾ ਯੂਜ਼ ਕੀਤਾ ਜੈਨੂਅਨ ਏਜੰਸੀ ਦਾ ਆ, ਤੁਸੀਂ ਚੈੱਕ ਕਰ ਸਕਦੇ ਹੋ ਮਹਿੰਦਰਾ ਐਂਡ ਮਹਿੰਦਰਾ। ਵੀ ਚੱਲਦੇ ਆਪਾਂ ਕੋਟਕਪੂਰੇ, ਕਿਉਂਕਿ ਉੱਥੋਂ ਆਪਾਂ ਇੱਕ ਤਾਂ ਥਰਸਟਾਂ ਵਗੈਰਾ ਲੈ ਕੇ ਆਉਣੀਆਂ ਤੇ ਦੋ ਤਿੰਨ ਆਈਟਮਾਂ ਹੀ ਹੋਰ ਲੈ ਕੇ। ਅਰਜਨ ਦਾ ਸਮਾਨ ਲੈਣ ਲਈ ਬਾਈ ਕੋਲੇ ਆਈ ਸੀ ਭੋਲੇ ਦੁਕਾਨ ਤੇ। ਤੇ ਸੋ ਆਪਾਂ ਇਹਦੇ drain plug, thermostat valve, hose pipe ਵਗੈਰਾ ਲੈ ਲਏ ਸੀ। ਦੋਨੋਂ ਪਾਸੇ ਕਰਦੇ ਆਪਾਂ ਕੱਟ ਵਾਲੀਆਂ ਥਰਸਟਾਂ ਫਿੱਟ। ਇਹਦੇ ਵਿੱਚ ਗ੍ਰੇਡ ਲਿਖੇ ਹੋਏ ਆ, ਕਿਹੜੀ ਸਲੀਵ ਕਿੰਨੇ ਗ੍ਰੇਡ ਦੀ ਪੈਣੀ ਹੈ ਤੁਹਾਡੀ। ਇਹਦੇ ਵਿੱਚ ਕੰਪਨੀ ਵੱਲੋਂ ਅੱਡ ਅੱਡ ਗ੍ਰੇਡ ਆਉਂਦੇ ਹੈਗੇ ਲਾਈਨਰਸ ਦੇ। ਜੇ ਮੰਨ ਲਓ ਉਹਦਾ ਸਾਈਜ਼ ਦਾ ਫਰਕ ਹੁੰਦਾ ਕੋਈ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ ਇੱਕ ਵਾਰੀ ਫੇਰ ਨਵੀਂ ਤੇ ਵਧੀਆ ਵੀਡੀਓ ਦੇ ਵਿੱਚ। ਲਓ ਜੀ, ਅੱਜ ਗੱਲਬਾਤ ਕਰ ਰਹੇ ਹਾਂ ਇੱਕ ਅਰਜਨ ਟਰੈਕਟਰ ਜਿਹੜਾ ਕਿ ਆਪਾਂ ਤਿਆਰ ਕਰ ਰਹੇ ਹਾਂ ਪਿੰਡ ਗੰਧਾਰਿਆਂ ਤੋਂ ਬਾਈ ਹਰਜਿੰਦਰ ਦਾ। ਤੇ ਸੋ ਇਹਦੇ ਵਿੱਚ ਕਰਾਂਗੇ ਅੱਜ ਕ੍ਰੈਂਕ ਸ਼ਾਫਟ ਦੀ ਫਿਟਿੰਗ, ਪਿਸਟਨ ਲਾਈਨਰ ਸਾਰਾ ਕੁਝ ਫਿੱਟ ਕਰਾਂਗੇ ਤੇ ਤੁਹਾਨੂੰ ਦਿਖਾਵਾਂਗੇ ਇਸ ਵੀਡੀਓ ਦੇ ਵਿੱਚ ਸਾਰੀ ਫਿਟਿੰਗ। ਤੇ ਇੱਕ ਆਪਾਂ ਇਹਦੇ ਥਰਸਟਾਂ ਦੀ ਜ਼ਰੂਰਤ ਪੈ ਗਈ ਸੀ, ਸੋ ਆਪਾਂ ਨੂੰ ਲੈ ਕੇ ਆਉਣੀਆਂ ਪੈਣੀਆਂ ਕੋਟਕਪੂਰੇ ਜਾ ਕੇ। ਬਾਕੀ ਕੁਝ ਥੋੜਾ ਮੋਟਾ ਪਾਰਟਸ ਰਹਿੰਦਾ ਸੀਗਾ, ਉਹ ਵੀ ਲੈ ਕੇ ਆਉਣਾ ਅੱਜ ਕੋਟਕਪੂਰੇ। ਤੇ ਬਾਕੀ ਤੁਹਾਨੂੰ ਪਾਰਟਸ ਜਿਹੜਾ ਆਪਾਂ ਕੰਪਨੀ ਦਾ ਯੂਜ਼ ਕੀਤਾ ਉਹ ਤੁਹਾਨੂੰ ਦਿਖਾ ਦਈਏ। ਇਹਦੇ ਵਿੱਚ ਕ੍ਰੈਂਕ ਸ਼ਾਫਟ ਆਪਾਂ ਨੂੰ ਗ੍ਰਾਈਂਡ ਕਰਨੀ ਪਈ, ਲੇਕਿਨ ਆਪਾਂ ਬਹੁਤ ਘੱਟ ਕ੍ਰੈਂਕ ਗ੍ਰਾਈਂਡ ਕਰਦੇ ਹਾਂ ਅਰਜਨ ਟਰੈਕਟਰ ਦੀ, ਪਰ ਇਹਦੀ ਆਪਾਂ ਨੂੰ ਕਰਨੀ ਪਈ ਕਿਉਂਕਿ ਇਹਦੇ ਵਿੱਚ ਟੱਕ ਬਹੁਤ ਜ਼ਿਆਦਾ ਸੀਗੇ। ਇਧਰ ਤੁਹਾਨੂੰ ਦਿਖਾ ਦਈਏ ਜਿਹੜਾ ਇਹਦੇ ਵਿੱਚ ਪਾਰਟਸ ਆਪਾਂ ਯੂਜ਼ ਕੀਤਾ ਮਿੱਤਰੋ, ਸਾਰਾ ਕੰਪਨੀ ਦਾ ਯੂਜ਼ ਕੀਤਾ ਜੈਨੂਅਨ ਏਜੰਸੀ ਦਾ ਆ, ਤੁਸੀਂ ਚੈੱਕ ਕਰ ਸਕਦੇ ਹੋ ਮਹਿੰਦਰਾ ਐਂਡ ਮਹਿੰਦਰਾ ਦਾ ਸਾਰਾ ਪਿਸਟਨ ਲਾਈਨਰ ਸਾਰਾ ਕੁਝ ਮਹਿੰਦਰਾ ਕੰਪਨੀ ਦਾ ਯੂਜ਼ ਕੀਤਾ, ਕੋਈ ਵੀ ਆਪਾਂ ਲੋਕਲ ਪਾਰਟ ਦੇ ਵਿੱਚ ਵਰਤਿਆ ਨਹੀਂਗਾ। ਤੇ ਇਹਦੇ ਵਿੱਚ ਥਰਸਟਾਂ ਦੀ ਕਿਉਂ ਜ਼ਰੂਰਤ ਪਈ? ਥਰਸਟਾਂ ਤਾਂ ਆਲਰੇਡੀ ਆਪਣੇ ਕੋਲ ਸੀਗੀਆਂ, ਪਰ ਲੇਕਿਨ ਜਿਹੜੀਆਂ ਆਪਾਂ ਇਹਦੇ ਦੋਨੇ ਪਾਸੇ ਆ ਕੱਟ ਵਾਲੀਆਂ ਪਾਉਣਾ ਚਾਹੁੰਦੇ ਆ ਥਰਸਟਾਂ, ਕਿਉਂਕਿ ਆਪਾਂ ਜਦੋਂ ਇੰਜਣ ਦਾ ਅਰਜਨ ਦਾ ਇੰਜਣ ਓਵਰਹਾਲ ਕਰੀਏ ਤਾਂ ਇਹਦੇ ਕੱਟ ਵਾਲੀਆਂ ਥਰਸਟਾਂ ਦੋਨੋਂ ਪਾਸੇ ਆਪਾਂ ਫਿੱਟ ਕਰ ਦੇਣੀਆਂ। ਤੁਹਾਨੂੰ ਕੁਝ ਇਹਦੇ ਵਿੱਚ ਇੰਪੋਰਟੈਂਟ ਸੈਟਿੰਗ ਬਾਰੇ ਦੱਸ ਦਿਆਂ ਜਿਹੜੀ ਮਹਿੰਦਰਾ ਟਰੈਕਟਰ ਦੀ ਹੁੰਦੀ ਆ ਅਰਜਨ 605 ਦੀ, ਕਿਉਂਕਿ ਸੱਜਣੋ ਜਿਹੜੀ ਅਸੀਂ ਵੀਡੀਓ ਅਪਲੋਡ ਕਰਦੇ ਆਂ ਇਹ ਅਸੀਂ ਕੋਈ ਫੇਕ ਬਣਾ ਕੇ ਨਹੀਂ ਅਪਲੋਡ ਕਰਦੇ, ਸਿਰਫ ਤੁਹਾਨੂੰ ਇਸ ਵੀਡੀਓ ਦੇ ਵਿੱਚ ਸੱਚਾਈ ਦਾ ਪਤਾ ਲੱਗ ਸਕੇ, ਸੱਚਾਈ ਵਾਲੀ ਵੀਡੀਓ ਤੁਹਾਡੇ ਤੱਕ ਆਪਾਂ ਪਹੁੰਚਾ ਸਕੀਏ। ਇੱਕ ਮਹਿੰਦਰਾ ਅਰਜਨ ਟਰੈਕਟਰ ਦੇ ਵਿੱਚ ਸਭ ਤੋਂ ਵੱਡੀ ਪ੍ਰੋਬਲਮ ਆਈ ਸੀਗੀ, ਜਦੋਂ ਤੁਸੀਂ ਇੰਜਨ ਓਵਰਹਾਲ ਕਰ ਦਿੰਦੇ ਸੀ ਉਹਦੀ ਜਾਂ ਤਾਂ ਸਲੀਵ ਕਰੈਕ ਹੋ ਜਾਂਦੀ ਸੀਗੀ ਜਾਂ ਕਈ ਵਾਰੀ ਤੁਹਾਡਾ ਗੈਸਕਟ ਲੀਕ ਹੋ ਜਾਂਦਾ ਸੀਗਾ। ਉਦੋਂ ਉਹ ਕਿਉਂ ਪ੍ਰੋਬਲਮ ਪੈਂਦੀ? ਜਦੋਂ ਤੁਸੀਂ ਉਹਦੀਆਂ ਸਲੀਵਾਂ, ਪਿਸਟਨ ਰਿੰਗ ਜਦੋਂ ਨਵੇਂ ਪਾਉਂਦੇ ਸੀਗੇ। ਦੇਖੋ ਮਿੱਤਰੋ, ਜਿਹੜਾ ਮਹਿੰਦਰਾ ਕੰਪਨੀ ਦਾ ਪਾਰਟਸ ਆ ਇਹ ਕਈ ਵੈਰਾਈਟੀਆਂ ਦੇ ਵਿੱਚ ਵੰਡਿਆ ਹੋਇਆਗਾ ਅਰਜਨ ਟਰੈਕਟਰ ਦਾ ਇੰਜਨ ਦਾ, ਕਿਉਂਕਿ ਮੈਨੂੰ ਜਿੱਥੋਂ ਤੱਕ ਨੌਲੇਜ ਮਿਲੀ ਆ, ਕਿਉਂਕਿ ਆਪਣੇ ਸੱਜਣ ਭਰਾ ਇੱਕ ਲੁਧਿਆਣੇ ਦੇ ਨੇ, ਰਾਏਕੋਟ ਦੇ, ਕਿਉਂਕਿ ਉਹ ਆਪਣਾ ਮਹਿੰਦਰਾ ਟਰੈਕਟਰ ਏਜੰਸੀ ਕੰਪਨੀ ਦੇ ਵਿੱਚ ਇੰਜੀਨੀਅਰ ਰਹਿ ਚੁੱਕੇ ਨੇ, ਕਿਉਂਕਿ ਉਹ ਆਪਣੀ ਵੀਡੀਓ ਵਗੈਰਾ ਵੇਖਦੇ ਨੇ, ਬਾਕੀ ਹੁਣ ਵੀ ਵੀਡੀਓ ਦੇਖ ਰਹੇ ਨੇ ਉਹ ਤੇ ਦੇਖਣਗੇ ਲਾਜ਼ਮੀ ਉਹ, ਕਿਉਂਕਿ ਉਹਨਾਂ ਨੇ ਆਪਾਂ ਨੂੰ ਇਹ ਚੀਜ਼ ਬਾਰੇ ਆਪਾਂ ਨੂੰ ਗਾਈਡ ਕੀਤਾ ਸੀਗਾ।
ਵੀ ਆਹ ਸਿਸਟਮ ਇਹਦੇ ਵਿੱਚ ਐਂ ਹੋ ਸਕਦਾਗਾ ਵੀ ਕਿਉਂ ਤੁਹਾਡੀਆਂ ਸਲੀਬਾਂ ਉਹ ਟੁੱਟਦੀਆਂ ਸੀ। ਕਿਉਂਕਿ ਸੱਜਣੋ, ਮੈਂ ਕੁਝ ਨਾ ਕੁਝ ਆਪਣਾ ਸਿੱਖਦਾ ਰਹਿਣਾ ਕਿਸੇ ਨਾ ਕਿਸੇ ਤੋਂ, ਤੇ ਜਿਹੜੀ ਮੈਨੂੰ ਇਨਫੋਰਮੇਸ਼ਨ ਮਿਲੀ ਆ ਇਹ ਤੁਹਾਡੇ ਤੱਕ ਆਪਾਂ ਸ਼ੇਅਰ ਕਰਦੇ ਰਹਿੰਦੇ ਹਾਂ। ਕਾਰਨ ਕੀ ਆਪਣੀ ਇਨਫੋਰਮੇਸ਼ਨ ਸ਼ੇਅਰ ਕਰਨ ਦਾ ਮਤਲਬ ਕੀ ਆ, ਕਿਉਂ ਆਪਾਂ ਇਨਫੋਰਮੇਸ਼ਨ ਸ਼ੇਅਰ ਕਰਦੇ ਆਂਗੇ? ਕਿਉਂਕਿ ਬਾਕੀ ਫਿਟਿੰਗ ਦਾ ਵਲੌਗ ਤੁਹਾਨੂੰ ਦੇਖਣ ਨੂੰ ਸਾਰਾ ਮਿਲੂਗਾ, ਕਿਉਂਕਿ ਪਹਿਲਾਂ ਮੈਂ ਤੁਹਾਡੇ ਨਾਲ ਗੱਲਾਂ ਬਾਤਾਂ ਕਰ ਦਾਂਗਾ। ਫਿਟਿੰਗ ਦਾ ਜਿਹੜਾ ਵਲੌਗ ਆ ਤੁਹਾਨੂੰ ਸਾਰਾ ਐਂਡ ਤੱਕ ਜੁੜ ਰਹੋ ਵੀਡੀਓ ਦੇ ਨਾਲ, ਸਾਰਾ ਤੁਹਾਨੂੰ ਦੇਖਣ ਨੂੰ ਮਿਲੂਗਾ ਕਿਵੇਂ ਆਪਾਂ ਕ੍ਰੈਂਕ ਫਿੱਟ ਕੀਤੀ ਆ, ਕਿਵੇਂ ਇਹਦਾ ਪਿਸਟਨ ਫਿੱਟ ਕੀਤੀ ਆ, ਕਿੱਦਾਂ ਰਿੰਗ ਫਿੱਟ ਕੀਤੀ ਆ, ਕੀ ਗੱਲਬਾਤ ਆ, ਕਿਵੇਂ ਕੇਮ ਫਿੱਟ ਕੀਤੀ ਆ, ਕਿਹੜੀਆਂ ਗਰਾਰੀਆਂ ਆਪਾਂ ਨਵੀਆਂ ਪਾਈਆਂ, ਸਾਰਾ ਕੁਝ ਤੁਹਾਨੂੰ ਐਂਡ ਤੇ ਦੇਖਣ ਨੂੰ ਮਿਲੂਗਾ ਸਾਰਾ। ਤੁਸੀਂ ਵਲੌਗ ਨਾਲ ਐਂਡ ਤੱਕ ਜ਼ਰੂਰ ਦੇਖਿਓ, ਕਿਉਂਕਿ ਵੀਡੀਓ ਨੂੰ ਆਪਾਂ ਸ਼ੁਰੂ ਹੋਣ ਤੋਂ ਪਹਿਲਾਂ ਤੁਹਾਨੂੰ ਉਹਦੇ ਬਾਰੇ ਦੱਸਣ ਦੀ ਕੋਸ਼ਿਸ਼ ਕਰਦੇ, ਕੁਝ ਨਾ ਕੁਝ ਇਨਫੋਰਮੇਸ਼ਨ ਦੇਣ ਦੀ। ਤੇ ਬਾਕੀ ਜਿਹੜੀ ਵੀਡੀਓ ਸਾਡੀ ਬਣਦੀ ਆ ਉਹਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਆ ਕਰੋ, ਫੇਰ ਹੀ ਤੁਹਾਨੂੰ ਕੁਝ ਨਾ ਕੁਝ ਉਹਦੇ 'ਚ ਸਿੱਖਣ ਨੂੰ ਮਿਲੂਗਾ। ਕਿਉਂਕਿ ਇਹ ਪਾਰਟ ਆਪਣਾ 1 ਬਣਿਆ, ਪਾਰਟ 1 ਦੇ ਵਿੱਚ ਤੁਹਾਨੂੰ ਸਾਰੀ ਫਿਟਿੰਗ ਦਿਖਾਈ ਆ। ਹੁਣ ਆਈਏ ਮੇਨ ਮੁੱਦੇ ਦੇ ਉੱਪਰ, ਕਿਉਂਕਿ ਵੀਡੀਓ ਗੱਲਾਂ ਬਾਤਾਂ ਨਾ ਹੋ ਜਾਣੀ ਲੰਬੀ, ਕਿਉਂਕਿ ਆਲਰੇਡੀ ਪਹਿਲਾਂ ਵੀ ਵੀਡੀਓ ਦੇ ਵਿੱਚ ਫਿਟਿੰਗ ਦੀ ਲੰਬਾਈ ਲੰਬੀ ਬਹੁਤ ਹੋ ਜਾਣੀ ਹੈ। ਇਹਦੇ ਵਿੱਚ ਤੁਸੀਂ ਅਕਸਰ ਦੇਖਿਆ ਹੋਊਗਾ, ਉਰੇ ਆਓ, ਆ ਇੱਕ ਮਾਰਕਿੰਗ ਕੀਤੀ ਹੁੰਦੀ ਹੈ ਕੰਪਨੀ ਵੱਲੋਂ ਬਲੌਕ ਦੇ ਉੱਤੇ, ਕਿਉਂਕਿ ਜਿਹੜਾ ਅਸੀਂ ਸਿੱਖਿਆ ਕੰਪਨੀ ਵੱਲੋਂ ਸਿੱਖਿਆ, ਕੰਪਨੀ ਦੇ ਮਕੈਨਿਕ ਤੋਂ ਸਿੱਖਿਆ, ਆਪਾਂ ਤੁਹਾਨੂੰ ਉਹੀ ਤੁਹਾਡੇ ਮੂਹਰੇ ਸ਼ੇਅਰ ਕਰਦੇ ਹਾਂ। ਇੱਕ ਨੰਬਰਿੰਗ ਲਿਖੀ ਹੁੰਦੀ ਹੈ 1 1 1 1। ਇਹਦਾ ਮੇਨ ਰੀਜ਼ਨ ਕੀ ਹੁੰਦਾ ਮਿੱਤਰੋ? ਇਹਦਾ ਮੇਨ ਰੀਜ਼ਨ ਹੁੰਦਾਗਾ ਤੁਹਾਡਾ ਇਹਦੇ ਵਿੱਚ ਗ੍ਰੇਡ ਲਿਖੇ ਹੋਏ ਆ, ਕਿਹੜੀ ਸਲੀਵ ਕਿੰਨੇ ਗ੍ਰੇਡ ਦੀ ਪੈਣੀ ਹੈ ਤੁਹਾਡੀ। ਇਹਦੇ ਵਿੱਚ ਕੰਪਨੀ ਵੱਲੋਂ ਅੱਡ ਅੱਡ ਗ੍ਰੇਡ ਆਉਂਦੇ ਹੈਗੇ ਲਾਈਨਰਸ ਦੇ। ਜੇ ਮੰਨ ਲਓ ਉਹਦਾ ਸਾਈਜ਼ ਦਾ ਫਰਕ ਹੁੰਦਾ ਕੋਈ ਕਲਰ ਦਾ, ਠੀਕ ਹੈ ਜੀ। ਆਹ ਦਿਖਾਵਾਂ ਤੁਹਾਨੂੰ, ਇਹ ਸਲੀਵ ਦੇ ਉੱਪਰ ਵੀ ਲਿਖਿਆ ਦਿਖਾਉਣਾ ਤੁਹਾਨੂੰ, ਆਵੇ ਪਾਰਟ ਨੰਬਰ 00 60 184 03 E 1 1 ਲਿਖਿਆ ਹੋਇਆ ਨਾ, ਇਹਦੇ ਵਿੱਚ ਵੀ ਚੈੱਕ ਕਰੋ। ਜੇ ਇੱਥੇ 0, ਇੱਥੇ 2 ਲਿਖਿਆ ਹੁੰਦਾ ਜਾਂ 3 ਲਿਖਿਆ ਹੁੰਦਾ, ਉਹ ਸਲੀਵ ਇਹਦੇ ਵਿੱਚ ਨਹੀਂ ਪੈਣੀ ਸੀ। ਆ ਸਾਰੀਆਂ ਸਲੀਵਾਂ ਦੇ ਵਿੱਚ ਵੇਖੋ ਲਾਈਨਰ ਦੇ ਉੱਤੇ ਲਿਖਿਆ ਹੋਇਆ ਹੈਗਾ, ਆਲਰੇਡੀ ਲਿਖਿਆ ਹੁੰਦਾ। ਤੇ ਇਹਦਾ ਮਤਲਬ ਇਹੀ ਹੁੰਦਾ ਵੀ ਇਹਦੇ ਗ੍ਰੇਡ ਇਹੀ ਸਲੀਵ ਪੈਣੀ ਆ, ਲਾਈਨਰ ਇਹੀ ਫਿੱਟ ਹੋਣੀ ਹੈ ਇੱਕ ਦੀ। ਜੇ ਇੱਥੇ ਇੱਕ ਦੀ ਥਾਂ 2 ਜਾਂ 3 ਵਾਲੀ ਸਲੀਵ ਇਹਦੇ ਵਿੱਚ ਫਿੱਟ ਨਹੀਂ ਹੋਣੀ ਸੀ। ਉਹਦਾ ਮੇਨ ਰੀਜ਼ਨ ਕੀ ਆ? ਉਹਦੀ ਕਾਲਰ ਦਾ ਫਰਕ ਹੁੰਦਾ, ਮੋਟਾਈ ਦਾ ਤੇ ਚੌੜਾਈ ਦਾ, ਠੀਕ ਹੈ ਜੀ। ਮੋਟਾਈ ਦਾ ਫਰਕ ਹੁੰਦਾ, ਜੇ ਮੰਨ ਲਓ ਪਤਲੀ ਮੋਟੀ ਪੈ ਗਈ ਕਾਲਰ ਤੁਹਾਡੀ, ਜਾਂ ਤਾਂ ਗੈਸਕਟ ਲੀਕ ਕਰੂਗੀ ਜਾਂ ਸਲੀਵ ਭੰਨ ਦਿੰਦਾ ਇਹ ਟਰੈਕਟਰ ਚੱਲਣ ਸਾਰ ਹੀ, ਅਰਜਨ ਟਰੈਕਟਰ। ਕਿਉਂਕਿ ਮਿੱਤਰੋ ਸਾਡੇ ਵੀਡੀਓ ਜਿਹੜੀ ਆ, ਮੈਂ ਪਹਿਲਾਂ ਵੀ ਦੱਸ ਕੇ ਹਟਿਆਂਗਾ, ਕਈ ਮਕੈਨਿਕ ਭਰਾਵਾਂ ਨੂੰ ਇਹਨਾਂ ਚੀਜ਼ਾਂ ਬਾਰੇ ਮਿਰਚ ਵੀ ਲੱਗਦੀ ਆ, ਪੂਰੀ ਲੱਗਦੀ ਆ, ਕਿਉਂਕਿ ਯਾਰ ਇਹ ਸਾਨੂੰ ਸਾਰਾ ਕੁਝ ਦੱਸੀ ਜਾਂਦਾ ਲੋਕਾਂ ਨੂੰ ਸਾਰਾ। ਦੇਖੋ, ਸੱਜਣੋ ਵੀ ਜੇ ਆਪਾਂ ਤੁਹਾਡੇ ਨਾਲ ਡਿਸਕਸ ਸ਼ੇਅਰ ਕਰਾਂਗੇ ਫੇਰ ਹੀ ਤੁਹਾਨੂੰ ਪਤਾ ਲੱਗੂਗਾ ਜਾਂ ਕਸਟਮਰ ਵੀਰਾਂ ਨੂੰ ਆਪਣਾ ਪਤਾ ਲੱਗੂਗਾ ਇਹ ਕਿੰਨੇ ਕੁ ਪਾਣੀ ਚ ਅਗਲਾ। ਹੁਣ ਖੋਲ ਕੇ ਹਰੇਕ ਹੀ ਕਸੀ ਜਾਂਦਾਗਾ, ਪਰ ਉਹਦੇ ਬਾਰੇ ਤੁਹਾਨੂੰ ਨੌਲੇਜ ਫੁੱਲ ਹੋਣੀ ਚਾਹੀਦੀ ਆ ਇੰਜਨ ਦੇ ਬਾਰੇ ਤੁਹਾਨੂੰ, ਠੀਕ ਆ ਜੀ। ਹੁਣ ਮੰਨ ਲਾ ਮੈਂ ਅਰਜਨ ਟਰੈਕਟਰ ਖੋਲ ਕੇ ਤਾਂ ਬਹਿ ਗਿਆਗਾ, ਹੁਣ ਮੈਨੂੰ ਇਹਦਾ ਫਿੱਟ ਕਰਨ ਦਾ ਤਾਂ ਪਤਾ ਨਹੀਂ। ਹੁਣ ਮੈਂ ਇੱਥੇ 2 ਵਾਲੀ ਸਲੀਪ ਪਾਉਂਦਾ, 3 ਵਾਲੀ ਪਾ ਦਿੰਦਾ, ਗਾਹਕ ਦੇ ਤਾਂ ਪੈਸੇ ਖਰਾਬ ਹੋ ਗਏ ਸੀ ਨਾ, ਤੇ ਦੁਬਾਰਾ ਫੇਰ ਲੱਗਣੇ ਸੀ। ਜਿਹਦੇ ਕਾਰਨ ਕਰਕੇ ਮਿੱਤਰੋ ਆਪਾਂ ਕੰਮ ਨੂੰ ਉਹ ਸੋਚ ਸਮਝ ਕੇ ਕਰਦੇ ਆਂ ਮਕੈਨੀਕਲ ਤਰੀਕੇ ਦੇ ਨਾਲ ਤੇ ਲਿਖਤੀ ਰੂਪ ਦੇ ਵਿੱਚ, ਜਿਹੜਾ ਆਪਾਂ ਪੜ੍ਹ ਕੇ ਉਹ ਚੀਜ਼ ਨੂੰ ਕੰਮ ਕਰਦੇ ਆਂ, ਨਾ ਕਿ ਐਂ ਨਹੀਂ ਰੱਟਾ ਸਾਡੇ ਦਿਮਾਗ 'ਚ ਲਾਇਆ ਵਾ ਵੀ ਇਦਾਂ ਹੀ ਸਲੀਪ ਫਿੱਟ ਹੋ ਜਾਣੀ ਆ ਜਾਂ ਇਦਾਂ ਹੀ ਟੌਪ ਸੈਟਿੰਗ ਕਰ ਦਿੰਦੇ ਆ ਜਾਂ ਵਾਲ ਦਾ ਕਲੀਅਰੈਂਸ ਆਪਾਂ ਇੰਨੇ ਰੱਖ ਦਿੰਦੇ ਆ। ਸਾਰਾ ਇਦਾਂ ਨਹੀਂ ਹੁੰਦਾਗਾ। ਅਸੀਂ ਲਿਖਤੀ ਰੂਪ ਦੇ ਵਿੱਚ ਆਪਣੇ ਕੋਲ ਚਾਰਟ ਹੈ ਇਹਦਾ, ਆਲਰੇਡੀ ਚਾਰਟ ਆਪਣੇ ਕੋਲ ਇਹਦਾ ਇੰਜਨ ਦਾ, ਤੇ ਜੋ ਮਰਜ਼ੀ ਤੁਸੀਂ ਚਾਰਟ ਦੇ ਅਕੋਰਡਿੰਗ ਸਾਡੇ ਤੋਂ ਪੁੱਛ ਵੀ ਸਕਦੇ ਹੋ, ਕੋਈ ਇਦਾਂ ਦੀ ਗੱਲ ਨਹੀਂ ਕੋਈ। ਪਰ ਲੇਕਿਨ ਜੇ ਕਿਸੇ ਭਰਾ ਨੇ ਪੁੱਛਣਾ ਵੀ ਹੈ ਸ਼ਾਮ ਨੂੰ ਜਾਂ ਸਵੇਰ ਸਦੀਆਂ ਕਾਲ ਕਰ ਸਕਦੇ ਹੋ, ਪਰ ਦਿਨੇ ਵੇਲੇ ਟਾਈਮ ਨਹੀਂ ਮਿਲਦਾ ਸਾਡਾ। ਤੇ ਬਾਕੀ ਜਿਹੜੇ ਭਰਾ ਨੇ ਇੰਜਨ ਵਗੈਰਾ ਦੀ ਬੁਕਿੰਗ ਕਰਵਾਉਣੀ ਹੈ, ਜਿਨ੍ਹਾਂ ਨੇ ਓਵਰਹਾਲਿੰਗ ਕਰਵਾਉਣੀ ਆ, ਉਹ ਸਾਡੇ ਕੋਲੇ ਹੁਣ ਬੁੱਕ ਕਰਵਾ ਸਕਦਾ, ਕਿਉਂਕਿ ਹੁਣ ਕੰਮ ਇਹਦਾ ਸਟਾਰਟ ਆ ਸਾਡਾ, ਠੀਕ ਆ ਜੀ। ਤੇ ਬਾਕੀ ਮਾਣੋ ਆਨੰਦ ਤੁਸੀਂ ਵੀਡੀਓ ਦਾ ਸਾਰਾ ਫਿਟਿੰਗ ਜ਼ਰੂਰ ਐਂਡ ਤੱਕ ਦੇਖਿਓ, ਤੇ ਫਿਰ ਉਸ ਤੋਂ ਬਾਅਦ ਕਰਾਂਗੇ ਵੀਡੀਓ ਦੀ ਸਮਾਪਤੀ ਆਪਾਂ। ਤੇ ਲਓ ਜੀ, ਕਰਦੇ ਹਾਂ ਫਿਟਿੰਗ ਆਪਾਂ ਸਟਾਰਟ ਇਹਦੀ, ਤੇ ਕੰਮ ਆਪਣਾ ਓਕੇ ਦੀਆਂ ਰਿਪੋਰਟਾਂ ਹੋਇਆ ਪਿਆ ਬਾਕੀ ਸਾਰਾ। ਤੇ ਲਿਆ ਕੇ ਪਾਰਟਸ ਤੁਹਾਨੂੰ ਤੇ ਅੱਧਾ ਪੌਣਾ ਘੰਟਾ ਲੱਗੂ ਆਪਾਂ ਨੂੰ ਕੋਟਕਪੂਰੇ, ਤੇ ਜਿੱਥੋਂ ਲੈ ਕੇ ਆਉਂਦੇ ਸਾਰਾ ਤੁਹਾਨੂੰ ਵਲੌਗ ਦੇ ਵਿੱਚ ਦਿਖਾਉਂਦੇ ਆ। ਆਓ ਚੱਲੀਏ ਕੋਟਕਪੂਰੇ ਦਾ ਸਮਾਨ ਲੈ ਕੇ ਆਈਏ। ਲਓ ਵੀ ਚੱਲਦੇ ਆਪਾਂ ਕੋਟਕਪੂਰੇ, ਕਿਉਂਕਿ ਉੱਥੋਂ ਆਪਾਂ ਇੱਕ ਤਾਂ ਥਰਸਟਾਂ ਵਗੈਰਾ ਲੈ ਕੇ ਆਉਣੀਆਂ ਤੇ ਦੋ ਤਿੰਨ ਆਈਟਮਾਂ ਹੀ ਹੋਰ ਲੈ ਕੇ ਆਉਣੀਆਂ, ਤੇ ਫਿਰ ਆ ਕੇ ਆਪਾਂ ਕਰਦੇ ਆਂ ਇੰਜਨ ਦੀ ਫਿਟਿੰਗ ਤੇ ਵਿਖਾਵਾਂਗੇ ਤੁਹਾਨੂੰ ਸਾਰੀ ਫਿਟਿੰਗ। ਮੁੰਡੇ ਨੂੰ ਲਾਦਾ ਮੋਟਰਸਾਈਕਲ ਚਲਾਉਣ ਆਪਾਂ। ਜੀ ਆਪਾਂ ਅਰਜਨ ਦਾ ਸਮਾਨ ਲੈਣ ਲਈ ਬਾਈ ਕੋਲੇ ਆਏ ਸੀ ਭੋਲੇ ਦੁਕਾਨ ਤੇ। ਤੇ ਸੋ ਆਪਾਂ ਇਹਦੇ drain plug, thermostat valve, hose pipe ਵਗੈਰਾ ਲੈ ਲਏ ਸੀ ਕੰਪਨੀ ਦੇ, ਮਹਿੰਦਰਾ ਦੇ ਜੈਨੂਅਨ। ਤੇ ਸੋ ਇਸ ਤੋਂ ਬਾਅਦ ਜਾ ਕੇ ਆਪਾਂ ਕਰਦੇ ਆ ਫਿਟਿੰਗ, ਕਿਉਂਕਿ ਥਰਸਟਾਂ ਆਪਾਂ ਨੂੰ ਮਿਲੀਆਂ ਨਹੀਂ ਸੀ, ਥਰਸਟਾਂ ਆਪਾਂ ਨੂੰ ਪਾਸੋਂ ਲੈਣੀਆਂ ਪਈਆਂ। ਤੇ ਥਰਸਟਾਂ ਲਿਆਏ ਸੀ ਆਪਾਂ, ਦਿਖਾ, ਕਿਉਂਕਿ 10 ਸਾਈਜ਼ ਦੀਆਂ ਆਪਾਂ ਨੂੰ ਥਰਸਟਾਂ ਮਿਲੀਆਂ ਨਹੀਂ ਸੀਗੀਆਂ, ਇਹ ਆਪਾਂ ਨੂੰ ਹੋਰ ਸ਼ਾਪ ਤੋਂ ਲੈਣੀਆਂ ਪਈਆਂ। ਤੇ ਲੈ ਕੇ ਤੇ ਉਸ ਤੋਂ ਬਾਅਦ ਚੱਲਦੇ ਆ ਵਰਕਸ਼ਾਪ ਤੇ, ਤੁਹਾਨੂੰ ਵਿਖਾਉਂਦੇ ਆ ਸਾਰਾ ਫਿਟਿੰਗ ਦਾ ਪ੍ਰੋਸੈਸ। ਇਹ ਆਪਣੇ ਮੁੰਡੇ ਆਪਣੇ ਆ ਘਰ ਦੇ ਹੀ ਆ, ਹਣੀ ਆਹ ਮੁੰਡਾ ਆਪਣਾ ਘਰ ਦਾ ਹੀ ਆ ਪੂਰਾ। ਇਹ ਇੱਧਰ ਕੀ ਨਾਂ ਤੇਰਾ?
ਮੇਰਾ ਨਾਂ ਜੀਓ।
ਜੀਓ ਨਾ ਇਹ ਕਿਹੜਾ ਆ ਗਿਆ ਨਾਂ ਤੇਰਾ ਜੀਓ?
ਇਹ ਬਸ ਸਾਡੇ ਪਿੰਡ ਵਾਲਿਆਂ ਨੇ ਰੱਖਤਾ ਮੇਰਾ ਨਾਂ।
ਅੱਛਾ ਜੀਓ।
ਹਾਂ।
ਪਿੰਡ ਕਿਹੜਾ ਤੇਰਾ?
ਕਾਸਮ ਭੱਟੀ ਬਈ,
ਤਾਰਾਂ ਬਹੁਤ ਛੱਡਦਾ ਜੀ ਉਹ,
ਹੈ
ਕਾਸਮ ਭੱਟੀ।
ਤਾਰਾਂ ਬਹੁਤ ਛੱਡ ਦਿੰਦਾ ਜੀ, ਤਾਰਾਂ ਬਹੁਤ ਛੱਡ ਦਿੰਦਾ ਜੀ।
ਕੀ ਕਰਦਾ ਜੀ? ਅੱਛਾ ਤਾਰਾਂ ਛੱਡਦਾ ਹੀ ਜੀਓ। ਠੀਕ ਹੈ ਠੀਕ ਹੈ। ਤੇ ਇੱਧਰ ਬਾਈ ਜੀ ਭੋਲੇ ਜੀ ਦੇ ਬੇਟੇ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਹਾਂਜੀ, ਕੀ ਕਰ ਰਹੇ ਹੋ ਫਿਰ ਅੱਜ?
ਬਸ ਸਵਰਾਜ ਦਾ ਸਮਾਨ ਦੇ ਰਹੇ ਹਾਂ।
ਠੀਕ ਹੈ, ਇੱਧਰ ਬਾਈ ਜੀ ਨੂੰ ਦੇ ਰਹੇ ਸਮਾਨ ਸਵਰਾਜ ਦਾ ਓਵਰਹਾਲਿੰਗ।
ਓਵਰਆਲਿੰਗ 855।
ਠੀਕ ਹੈ ਠੀਕ ਹੈ ਜੀ, ਚਲੋ ਚਲੋ ਧੰਨਵਾਦ ਜੀ। ਓਕੇ, ਤੇ ਚਲੋ ਚੱਲਦੇ ਆ ਸੱਜਣੋ ਇਸ ਤੋਂ ਬਾਅਦ, ਤੇ ਚੱਲ ਕੇ ਤੇ ਤੁਹਾਨੂੰ ਉੱਥੋਂ ਦਾ ਦਿਖਾਉਂਦੇ ਆ ਪ੍ਰੋਸੈਸ ਸਾਰਾ।
ਲਓ ਵੀ ਮਿੱਤਰੋ, ਕਰਤਾ ਆਪਾਂ ਕੰਮ ਸਟਾਰਟ ਅਰਜਨ ਦਾ। ਤੇ ਸਭ ਤੋਂ ਪਹਿਲਾਂ ਕਰਦੇ ਆਪਾਂ ਮੇਨ ਪੀਸ ਫਿੱਟ, ਤੇ ਸੋ ਉਸ ਤੋਂ ਬਾਅਦ ਕਰਾਂਗੇ ਕ੍ਰੈਂਕ ਸ਼ਾਫਟ ਦੀ ਫਿਟਿੰਗ। ਤੇ ਥਰਸਟਾਂ ਵਗੈਰਾ ਦੇ ਵੀ ਕਰਦੇ ਹਾਂ ਫਿਟਿੰਗ ਆਪਾਂ। ਥਰਸਟਾਂ ਦੇ ਵਿੱਚ ਦੋਨੇ ਪਾਸੇ ਆਪਾਂ ਕੱਟ ਵਾਲੀਆਂ ਯੂਜ਼ ਕਰਾਂਗੇ, ਠੀਕ ਆ ਜੀ। ਤੇ ਬਾਕੀ ਇੱਧਰ ਥਰਸਟਾਂ ਵਗੈਰਾ ਲਿਆਂਦੀਆਂ ਸੀ ਆਪਾਂ। ਤੇ ਸਭ ਤੋਂ ਪਹਿਲਾਂ ਕਰਦੇ ਹਾਂ ਗਾਈਡਾਂ ਕੇਮ ਵਾਲੀਆਂ ਫਿੱਟ, ਤੇ ਫਿਰ ਉਸ ਤੋਂ ਬਾਅਦ ਕ੍ਰੈਂਕ ਦੀ ਕਰਦੇ ਹਾਂ। ਆਪਾਂ ਕੱਟ ਵਾਲੀਆਂ ਥਰਸਟਾਂ ਫਿੱਟ, ਕਿਉਂਕਿ ਇਹਦੇ ਕੰਪਨੀ ਵੱਲੋਂ ਦੋਨੇ ਪਾਸੇ ਝਰੀਆਂ ਬਣੀਆਂ ਹੁੰਦੀਆਂ। ਇਹਨਾਂ ਨੂੰ ਆਪਾਂ ਗਰੀਸ ਨਾਲ ਥੱਲੇ ਲਾ ਲੈਣਾ। ਲਓ ਜੀ।
ਸੋ ਇਸ ਤੋਂ ਬਾਅਦ ਲਾਉਂਦੇ ਹਾਂ ਜਲਦੀ ਜਲਦੀ ਆਪਾਂ ਕੈਪ ਇਹਦੇ। ਥੋੜੇ ਸਾਫ ਕਰ।
ਲਓ ਜੀ, ਆਪਣੇ ਬੋਲਟ ਜਿਹੜੇ ਟਾਰਕ ਹੋ ਗਏ, ਤੇ ਸੋ ਉਸ ਤੋਂ ਬਾਅਦ ਆਪਣੀ ਜਿਹੜੀ ਕ੍ਰੈਂਕ ਸ਼ਾਫਟ ਆ ਇਹ ਜੀ ਰੋਟੇਟ ਕਰ ਰਹੀ ਆ। ਤੇ ਸੋ ਇਸ ਤੋਂ ਬਾਅਦ ਆਪਾਂ ਕਰਦੇ ਹਾਂ ਦੇ ਪਿਸਟਨ ਲਾਈਨਰ ਫਿੱਟ। ਤੇ ਸੋ ਉਸ ਤੋਂ ਬਾਅਦ ਤੁਸੀਂ ਬਲੌਗ ਨਾਲ ਜੁੜੇ ਰਹੋ।
ਲਓ ਜੀ, ਇਸ ਤੋਂ ਬਾਅਦ ਕਰਦੇ ਆਪਾਂ ਬੋਲਟ ਟਾਈਟ ਤੇ ਸੋ ਤੁਸੀਂ ਵਲੌਗ ਨਾਲ ਜੁੜੇ ਰਹੋ।
ਚਲੋ ਸੱਜਣੋ, ਜਿਹੜੀ ਆਪਣੀਆਂ ਸਲੀਬਾਂ ਸੀਗੀਆਂ ਬਿਲਕੁਲ ਆਸਾਨ ਤਰੀਕੇ ਨਾਲ ਆਪਣੀਆਂ ਫਿੱਟ ਹੋ ਗਈਆਂ, ਕਿਉਂਕਿ ਜਿਹੜੀ ਮਹਿੰਦਰਾ ਟਰੈਕਟਰ ਦੀ ਸਲੀਬ ਹੁੰਦੀ ਆ ਇਹ ਆਪਾਂ ਨੂੰ ਬਿਲਕੁਲ ਫ੍ਰੀ ਫਿੱਟ ਕਰਨੀ ਪੈਂਦੀ ਆ, ਤਾਂ ਜੋ ਇਹ ਓਵਰਹੀਟ ਹੋ ਕੇ ਟਾਈਟ ਨਾ ਹੋਵੇ ਪਿਸਟਨ ਇਹਦੇ ਵਿੱਚ। ਕੰਪਨੀ ਦਾ ਜਿਹੜਾ ਇੰਜਨ ਹੋਊਗਾ ਤੁਹਾਨੂੰ ਪਤਾ ਸਾਰਾ ਫ੍ਰੀ ਹੀ ਫਿੱਟ ਕਰਨਾ ਪੈਂਦਾ, ਠੀਕ ਆ ਜੀ। ਉਸ ਤੋਂ ਬਾਅਦ ਪਿਸਟਨ ਪਾ ਕੇ ਚੈੱਕਅਪ ਕਰਦੇ ਆਪਾਂ, ਕੋਈ ਟਾਈਟਨੈਸ ਤਾਂ ਨਹੀਂ ਇਹਦੇ ਵਿੱਚ, ਸਾਰਾ ਆਪਾਂ ਚੈਕਿੰਗ ਕਰਦੇ ਹਾਂ ਪਿਸਟਨ ਪਾ ਕੇ ਵਿੱਚ ਸਲੀਵ ਦੇ ਵਿੱਚ। ਆ ਤੁਸੀਂ ਚੈੱਕ ਕਰ ਸਕਦੇ ਹੋ, ਪਿਸਟਨ ਨੂੰ ਵੀ ਆਪਾਂ ਚੈੱਕ ਕਰਨਾ ਵੀ ਈਜੀ ਰਿਮੂਵ ਹੋ ਰਿਹਾ ਹੈਗਾ ਆਪਣਾ। ਲਓ ਬਿਲਕੁਲ ਓਕੇ ਆ, ਤੇ ਬਾਕੀ ਓਕੇ ਦੀਆਂ ਰਿਪੋਰਟਾਂ ਨੇ।
ਲਓ ਜੀ, ਕਰਦੇ ਆਪਾਂ ਰਿੰਗਾਂ ਦਾ ਮੂੰਹ ਸੈੱਟ ਤੇ ਫਿਰ ਉਸ ਤੋਂ ਬਾਅਦ ਆਪਾਂ ਪਿਸਟਨ ਨੂੰ ਪਾ ਦਿਆਂਗੇ ਲਾਈਨਾਂ ਦੇ ਵਿੱਚ। ਮੂੰਹ ਓਕੇ ਦੀਆਂ ਰਿਪੋਰਟਾਂ।
ਬਾਕੀ ਮਿੱਤਰੋ, ਇਹਦੇ ਵਿੱਚ ਜਿਹੜਾ ਟਾਈਮਿੰਗ ਗੇਅਰ ਆਪਾਂ ਕੰਪਨੀ ਦਾ ਯੂਜ਼ ਕੀਤਾ ਨਵਾਂ, ਬਾਕੀ ਤੁਹਾਨੂੰ ਦਿਖਾਈ ਦਿੰਨੇ ਆ ਆਪਾਂ ਸਾਰਾ। ਇਹਦੇ ਵਿੱਚ ਟਾਈਮਿੰਗ ਗੇਅਰ ਬਦਲਣਾ ਪਿਆ ਆਪਾਂ ਨੂੰ, ਕਿਉਂਕਿ ਇਹ ਟਰੈਕਟਰ ਟਰਾਲੇ ਦੇ ਚੱਲਣ ਹੋਣ ਕਾਰਨ ਕਰਕੇ ਜਿਹੜੇ ਇਹਦੇ ਕੇਮ ਗੇਅਰ ਸੀ ਵਗੈਰਾ ਸਾਰੇ ਦਾਗੀ ਹੋ ਗਏ ਸੀਗੇ, ਜਿਸ ਕਾਰਨ ਕਰਕੇ ਫਿਰ ਆਪਾਂ ਨੂੰ ਇਹਦੇ ਨਵੇਂ ਪਾਉਣੇ ਪੈਣਗੇ। ਤੇ ਸੋ ਆਪਾਂ ਗੇਅਰ ਨਵੇਂ ਕੰਪਨੀ ਦੇ ਓਰੀਜਨਲ ਮਹਿੰਦਰਾ ਐਂਡ ਮਹਿੰਦਰਾ ਦੇ ਆਪਾਂ ਜੈਨੂਅਨ ਲੈ ਕੇ ਆਏ ਆ, ਠੀਕ ਆ ਜੀ। ਤੇ ਸੋ ਆਪਾਂ ਕਰਦੇ ਆ ਫਿਟਿੰਗ, ਤੇ ਸੋ ਵਲੌਗ ਨਾਲ ਜੁੜੇ ਰਹੋ। ਚਲੋ ਮਿੱਤਰੋ, ਬਾਕੀ ਤੁਹਾਨੂੰ ਫਿਟਿੰਗ ਕੀਤੀ ਇੰਜਨ ਦੀ ਤੁਹਾਨੂੰ ਕਿਵੇਂ ਲੱਗੀ? ਤੇ ਸੋ ਆਪਾਂ ਅੱਜ ਦੀ ਵੀਡੀਓ ਦੀ ਕਰਦੇ ਸਮਾਪਤੀ ਇੱਥੇ ਹੀ। ਮਿਲਾਂਗੇ ਤੁਹਾਡੇ ਨਾਲ ਅਗਲੇ ਵਲੌਗ ਦੇ ਵਿੱਚ ਤੇ ਕੱਲ ਵਾਲੇ ਪਾਰਟ ਦੇ ਵਿੱਚ। ਤੇ ਵੀਡੀਓ ਨੂੰ ਬੰਦ ਕਰਨ ਤੋਂ ਪਹਿਲਾਂ ਪਹਿਲਾਂ ਦੱਸ ਦਈਏ ਵੀ ਆਪਣੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਤਾਂ ਜੋ ਤੁਹਾਨੂੰ ਇਦਾਂ ਦੀਆਂ ਇਨਫੋਰਮੇਸ਼ਨ ਵਾਲੇ ਵੀਡੀਓ ਆਪਣੇ ਕੋਲੋਂ ਮਿਲ ਸਕਣ ਤੇ ਤੁਹਾਡਾ ਵੀ ਸਾਨੂੰ ਬਹੁਤ ਸਾਰਾ ਪਿਆਰ ਮਿਲ ਸਕੇ। ਬਾਕੀ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰੋ। ਬਾਕੀ ਆਪਣਾ ਇੰਸਟਾਗ੍ਰਾਮ, ਫੇਸਬੁੱਕ ਜਿਹੜੀ ਪੇਜ ਹੈਗਾ GNT BARGARI ਵਾਲਾ, ਉਹਨੂੰ ਵੀ ਫੋਲੋ ਕਰ ਲਿਓ, ਕਿਉਂਕਿ ਪਹਿਲਾਂ ਵਾਲਾ ਫੇਸਬੁੱਕ ਆਪਣਾ ਪੇਜ ਬੰਦ ਹੋ ਗਿਆ ਸੀ, ਆਲਰੇਡੀ ਹੁਣ ਨਵਾਂ ਬਣਾਇਆ। ਤੇ ਚਲੋ, ਗੱਲਾਂ ਬਾਤਾਂ ਨਾਲ ਹੋ ਗਈ ਵੀਡੀਓ ਲੰਬੀ ਤੇ ਬਾਕੀ ਤੁਹਾਨੂੰ ਵਰਕ ਦਿਖਾਇਆ। ਧੰਨਵਾਦ, ਸਤਿ ਸ਼੍ਰੀ ਅਕਾਲ।